ਆ ਗਿਆ ਜੀ Rhino Racing performance exhaust ਆਏ ਆ ਫਰੋਮ ਬਾਈਕਲੋਜੀ। ਮੋਹਾਲੀ ਦੀ ਕੰਪਨੀ ਆ, ਉੱਥੋਂ। ਇਹ ਸੁਪਰ ਮੋਟਰ ਦੇ ਪਰਫਾਰਮੈਂਸ ਐਗਜ਼ੌਸਟ ਨੇ ਤੇ ਜਿਹੜੇ ਨਾਲ ਆਉਂਦੇ ਆ ਉਹਦੇ ਨਾਲੋਂ ਥੋੜ੍ਹੇ ਜਿਹੇ weight 'ਚ ਘੱਟ ਹੁੰਦੇ ਸ਼ਾਇਦ। ਇਹ ਵੇਖਦੇ ਆ ਹੁਣ ਖੋਲ੍ਹ ਕੇ। ਵਿਦ ਡੀਬੀ ਕਲਰ, ਡੀਬੀ ਕਲਰ ਵਿੱਚ ਲੱਗੇ ਆ। ਅਸੀਂ ਕੱਢਣੇ ਹੋਣੀ ਆ, ਲੱਗੇ ਹੋਈਆਂ ਮੈਂ ਕਿਹਾ ਬਾਹਰ ਹੀ ਆ। ਇਹ ਮੈਂ ਲਾ ਕੇ ਹੀ ਰੱਖਣੇ ਉੱਦਾਂ। ਆਹ ਡੀਬੀ ਕਿਲਰ ਆ ਜਿਹੜਾ ਆਵਾਜ਼ ਨੂੰ ਇਹਦੀ ਡੀਬੀ ਕਿਲਰ ਕਰੇਗਾ ਤਾਂ ਕਿ ਤੁਹਾਡਾ ਚਲਾਨ ਜਿਹੜਾ ਵਾ ਉਹ ਨਾ ਹੋਵੇ। ਤੇ ਇਹ ਸੋਹਣੇ ਜਿਹੇ ਐਗਜ਼ੌਸਟ ਆ ਜੀ। ਪਿੱਛੋਂ ਡਾਇਮੰਡ ਕੱਟ ਆ, Rhino Racing ਕੰਪਨੀ ਕਹਿੰਦੇ ਆ ਇਹਨੂੰ। ਹੈਗੇ ਤੇ ਭਾਰੇ ਹੀ ਵੈਸੇ। ਉਹ ਵੇਖਦੇ ਓਰੀਜਨਲ ਕਿੰਨੇ ਭਾਰੇ ਆ ਜਦੋਂ ਲਾਉਂਦੇ ਆ। ਆਵਾਜ਼ ਓਰੀਜਨਲ ਜਿਹੜੇ ਨਾਲ ਆਉਂਦੇ ਆ। ਹੁਣ ਵੇਖੋ ਕਿਹਦੀ ਡੈਸ਼ ਵੱਧ ਆ, Rhino Racing ਦਾ ਟੌਰ ਜ਼ਿਆਦਾ। ਇਹ ਲੱਗਦਾ ਤੋਪ ਜੀ, ਗੁੰਮ ਤੋਪ। ਆਹ ਥੋੜ੍ਹਾ ਜਿਹਾ ਅਗਰੈਸਿਵ ਲੱਗਦਾ। ਇਹ ਜਿਹੜਾ ਵੇਖ ਲਓ ਸਮਾਨ ਸਾਰਾ ਉਹੀ ਲੱਗ ਜਾਂਦਾ ਜੀ ਜੋ ਤੁਹਾਡੇ ਸੈਂਸਰ ਦਾ ਵਾ। Rhino Racing ਦੇ ਐਗਜ਼ੌਸਟ ਤੇ ਬਿਲਕੁਲ ਸਮਾਨ ਉਹ ਲੱਗੂਗਾ। ਇੱਦਾਂ ਉੱਤੇ ਸੋਹਣਾ ਜਿਹਾ ਲਿਖਿਆ ਹੁੰਦਾ ਆ ਵੀ, ਉੱਤੇ ਪੱਤੀ ਲੱਗ ਗਈ ਅੰਦਰ। ਹੁਣ ਪਹਿਲਾਂ ਡੀਬੀ ਕਿਲਰ ਤੋਂ ਬਗੈਰ ਆਵਾਜ਼ ਵੇਖਾਂਗੇ, ਫਿਰ ਡੀਬੀ ਕਿਲਰ ਲਾ ਕੇ ਆਵਾਜ਼ ਵੇਖਾਂਗੇ। ਉਹਦਾ ਰੱਖਣਾ ਡੀਬੀ ਕਿਲਰ ਲਾ ਕੇ ਹੀ ਮੈਂ। ਜਿੱਦਾਂ ਹੀ ਆ ਓਰੀਜਨਲ ਫਿਟਿੰਗ ਲੱਗਦੀ ਹੈ ਨਾ, ਸੇਮ ਫਿਟਿੰਗ ਜਿਹੜੀ ਆ Rhino Racing ਦੇ ਸੈਂਸਰ ਨੂੰ ਲੱਗ ਜਾਂਦੀ ਆ। ਤੇ ਇਸ ਕਰਕੇ ਕੋਈ ਵੀ ਤਾਮਝਾਮ ਦੀ ਲੋੜ ਨਹੀਂ ਹੈ। ਤਿੰਨ, ਤਿੰਨ, ਚਾਰ ਤੇ ਪੰਜ ਨਟ ਖੁੱਲ੍ਹਦੇ ਆ, ਇਹ ਚਾਰ ਨਟ ਖੁੱਲ੍ਹਦੇ ਇੱਕ ਦੇ।
10 ਨੰਬਰ ਤੇ 12 ਨੰਬਰ ਦੀ ਗੋਟੀ ਲੱਗਦੀ ਆ ਤੇ ਤੁਹਾਡਾ ਕੰਮ ਜਿਹੜਾ ਬਣ ਜਾਂਦਾ। ਮੈਨੂੰ ਲੱਗਦਾ ਮੈਂ ਜਿਹੜੀ ਆਹ ਐਵੀਏਟਰ ਟਰੀਆਂ ਲਾਈਆਂ ਨਾ, ਮੈਨੂੰ ਲੱਗਦਾ ਇੱਥੇ ਉਹ ਜਿਹੜਾ ਇੱਕ ਗੋਲ ਜਿਹੀ ਆਈਆਂ ਸੀ ਸਟਰਕਚਰਾਂ ਜਿਹੀਆਂ, ਇੱਥੇ ਲੱਗਣੀਆਂ ਵਾ, ਇਹ ਥੋੜ੍ਹੀ ਜਿਹੀ ਇੱਥੇ ਆਉਣੀ ਆ, ਇਹਨੇ ਥੋੜ੍ਹਾ ਜਿਹਾ ਬਾਹਰ ਆਉਣਾ ਮੈਨੂੰ ਇੱਦਾਂ ਲੱਗਦਾ। ਮੈਂ ਜਾ ਕੇ ਵੇਖੂੰਗਾ ਵੀ ਨਾਲ ਆਇਆ ਸੀ ਕੁਛ, ਉਹ ਲਾ ਕੇ ਫੇਰ ਇਹ ਲੱਗਣੀ ਜਾਪਦੀ ਆ। ਮਾਹੌਲ ਚੱਲ ਗਿਆ। ਇਹ ਆ ਵੀ ਇਹਦਾ ਟੌਰ ਵੇਖੋ, ਇਹਦਾ ਟੌਰ ਕੁਛ ਜ਼ਿਆਦਾ ਜਾਪਣ ਡਿਆ ਮੈਨੂੰ। ਥੋੜ੍ਹੇ ਜਿਹੇ ਬਾਹਰ ਸਾਈਡ ਆਉਣ ਡੇ ਜਾਂ ਰੌਕਟ ਵਾਂਗੂ ਲੱਗਦੇ ਆ। ਫੋਰਮੈਨ ਲੱਗਾ ਸਟਾਰਟ ਕਰਨ, ਚਾਬੀ ਲੱਗ ਗਈ ਆ ਵਿਦਆਊਟ ਡੀਬੀ ਕਿਲਰ। ਸੁਣਾਓ ਸੁਣਾਓ ਜੀ Rhino Racing. ਬੜੀ ਜ਼ਬਰਦਸਤ ਆਵਾਜ਼ ਆ ਵੀ, ਇਹ ਤਾਂ ਹਾਰਲੇ ਬਣ ਗਿਆ। ਮਤਲਬ ਵੀ ਇੱਦਾਂ ਪਤਾ ਨਹੀਂ ਲੱਗਦਾ ਵੀ ਆਵਾਜ਼ ਹੈਗੀ ਆ, ਰੇਸ ਦਈਏ ਤੇ ਲੱਗਦੀ ਆ ਵੀ ਆਵਾਜ਼ ਆ, ਉੱਦਾਂ ਪਤਾ ਲੱਗਦਾ ਹੀ ਨਹੀਂ ਵੀ ਆਵਾਜ਼ ਹੈਗੀ ਆ, ਬਿਲਕੁਲ ਸਿੰਪਲ ਆ। ਫੜੋ ਫੜੋ ਮਾੜਾ ਫੋਨ, ਮੈਂ ਵੀ ਲੱਗੂ ਮੇਰਾ ਆਪਣੀ ਆਓ ਹੁਣ ਡੀਬੀ ਕਲਰ ਬੰਦ ਕਰਕੇ ਤੇ ਡੀਬੀ ਕਲਰ ਫਿੱਟ ਕਰੀਏ, ਡੀਬੀ ਕਲਰ ਨਾਲ ਆਵਾਜ਼ ਇਹਦੀ ਵੇਖੀਏ।
ਤੇ ਲੋ।
ਨਿੱਕੇ ਨਿੱਕੇ ਜੰਤਰ ਇਹਨੂੰ ਕਹਿੰਦੇ ਡੀਬੀ ਕਿਲਰ, ਯਾਨੀ ਕਿ 80 ਜਿਹੜਾ ਡੈਸੀਬਲ ਤੋਂ ਆਵਾਜ਼ ਹੈ ਨਾ ਕੰਟਰੋਲ 'ਚ ਹੋ ਜੂਗੀ। ਸੋਇਆ ਨਿੱਕੇ ਨਿੱਕੇ ਮਸ ਮਸ ਨੇ। ਇਹ ਮੇਰੇ ਖਿਆਲ 5 ਨੰਬਰ ਹੈ, ਐਲਨ ਕੀ ਨਾਲ ਲੱਗਦੇ ਆ। ਨਟ ਨਹੀਂ ਮਿਲੇ? ਨਟ ਆ ਗਏ, ਆ ਗਏ, ਨਟ ਵੀ ਨਾਲ ਆਏ ਆ।
10 ਨੰਬਰ ਕੋਟੀ।
7 ਨੰਬਰ ਹੈਂ?
10 ਨੰਬਰ। 10 ਨੰਬਰ ਕੋਟੀ।
ਅੱਛਾ 10 ਨੰਬਰ ਨਹੀਂ, ਐਲਨ ਕੀ ਹੈ ਕਿ ਗੋਟੀ ਆ?
ਨਹੀਂ, ਚਾਬੀ ਲੱਗ ਜਾਣੀ 10।
ਚਾਬੀ ਲੱਗ ਜੂਗੀ 10 ਨੰਬਰ ਦੀ। ਹਾਂ ਠੀਕ ਆ, ਠੀਕ ਆ, ਠੀਕ ਆ। ਆਹ ਵਾ ਆ ਜਾ ਤੇ ਡੀਬੀ ਕਲਰ ਲਓ ਫੇਰ ਰੱਬ ਦਾ ਨਾਂ। ਹੁਣ ਆਵਾਜ਼ ਵੇਖੀਏ। ਠੀਕ ਆ ਹਨਾ, ਆਵਾਜ਼ ਜਾਇਜ਼ ਆ ਵੀ ਨਾ ਬਹੁਤ ਜ਼ਿਆਦਾ ਜ਼ਿਆਦਾ ਨਾ।
ਉਹਦੇ ਨਾਲ ਬਹੁਤ ਜ਼ਿਆਦਾ ਸੀ ਅੱਗੇ।
ਨਹੀਂ ਵਧੀਆ ਆਵਾਜ਼ ਆ ਨਾ, ਉਹ ਤੇ ਪਟਾਕਾ ਹੀ ਪੈ ਗਿਆ ਸੀ ਨਾ ਉਹ ਆਹ ਠੀਕ ਆ।
ਐ ਨੋਰਮਲ।
ਉਹ ਮੈਂ ਵੀ ਆ ਜਾ ਵੀ ਦੇਖੋ ਮਾੜਾ ਜਿਹਾ।
ਐ।
ਹੁਣ ਮੇਰਾ ਇਰਾਦਾ ਆ ਜਿਹੜਾ ਆਹ ਨੀ ਚੰਗਾ ਲੱਗਣ ਡਿਆ, ਇਹਨੂੰ ਇੱਥੇ ਲਾ ਦਈਏ, ਇੱਥੇ ਇੱਕ ਸਾਈਡ ਤੇ।
ਆਹ ਜਿਹੜਾ ਵਾ ਇੱਥੇ ਲੱਗ ਜੂ, ਇੱਥੇ ਇੱਥੇ ਲਾ ਦੇ ਯਾਰ। ਆਹ ਮੈਂ ਸਾਈਡ ਤੇ ਨਾ ਰਾਹ ਜਿਹਾ ਡੱਕਣ ਡਿਆ ਵਾ, ਉਹ ਨਾਟਿਆ ਨਿੱਕਾ ਜਿਹਾ, ਇਹਨੂੰ ਵੀ ਉਧਰ ਲਾਈਏ। ਇਹ ਨਾ ਰਾਹ 'ਚ ਆਉਂਦਾ, ਜਦੋਂ ਚਾਬੀ ਲਾਈ ਦੀ ਹੱਥ ਅੜਦਾ ਵਾ ਤੇ ਪਲੱਸ ਸੈਂਟਰ 'ਚ ਮੈਨੂੰ ਚੰਗਾ ਨਹੀਂ ਲੱਗਣ ਡਿਆ। ਨਾਲੇ ਇੱਥੇ ਕੈਮਰੇ ਵਾਲੀ ਰਾਡ ਲਾਵਾਂਗੇ ਆਪਣੀ। ਲੁਕਿੰਗ ਬਿਹਤਰ ਹੋ ਗਈ ਹੁਣ, ਆਹ ਚੱਲ ਵਿਊ ਖਰਾਬ ਨਹੀਂ ਹੁੰਦਾ। ਅਸੀਂ ਨਾਲੇ ਆਪਣਾ ਲਾਵਾਂਗੇ ਨਾ ਇੱਥੇ ਉਹ ਕੈਮਰਾ ਕੁਮਰਾ ਤੇ ਉਹ ਲੱਗ ਜੂਗਾ ਵਧੀਆ। ਚਲੋ ਚਲੋ, ਸਾਡੀ ਇਹ ਵੀਡੀਓ ਹੀ Rhino Racing ਦੇ ਐਗਜ਼ੌਸਟ ਫਿੱਟ ਹੋ ਗਏ ਆ। ਹੁਣ ਇਹ ਆ ਵੀ ਓਰੀਜਨਲ ਨਾਲੋਂ ਥੋੜ੍ਹੀ ਜਿਹੀ ਵੱਧ ਆਵਾਜ਼ ਆ ਤੇ ਉੱਦਾਂ ਅੱਤ ਨਹੀਂ ਚਲਾਉਣ ਲੱਗਿਆ ਕੁਝ ਸੁਣੂਗਾ, ਨਹੀਂ ਤੇ 80 90 ਜਦੋਂ ਜਾਈਦਾ ਨਾ ਛਾਂ ਛਾਂ ਹੀ ਸੁਣਦਾ ਸੀ, ਹੋਰ ਸੁਣਦਾ ਕੱਖ ਨਹੀਂ ਸੀ ਤੇ ਪਤਾ ਨਹੀਂ ਲੱਗਦਾ ਵੀ ਇੰਜਨ ਚੱਲਣ ਡਿਆ, ਕੀ ਹੋਣ ਡਿਆ ਵਾ। ਹੁਣ ਥੋੜ੍ਹਾ ਜਿਹਾ ਫਰਕ ਪਊਗਾ ਤੇ ਪਰਫੋਰਮੈਂਸ ਐਗਜ਼ੌਸਟ ਆ, ਇਹਦੇ ਨਾਲ ਵੀ ਇੱਕ ਐਵਰੇਜ ਟੈਸਟ ਜ਼ਰੂਰ ਕਰਾਂਗੇ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।